ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਇਸ ਘਰੋਂ ਦੋਸਤੋ ਇੱਕ ਪਹਿਲਾਂ ਵੀਡੀਓ ਆਪਾਂ ਪਾਈ ਸੀ, ਉਸ ਵੀਡੀਓ ਦੇ ਵਿੱਚ ਵੀ ਇੱਕ ਮੱਝ ਦਿਖਾਈ ਸੀ ਤੇ ਬਿਲਕੁਲ ਘਰੇਲੂ ਪਸ਼ੂ ਨੇ। ਜਦੋਂ ਪਸ਼ੂ ਤਿਆਰ ਹੁੰਦਾ ਹੈ ਤੇ ਕੋਈ ਵੇਚਣ ਦਾ ਜਿਹੜਾ ਪ੍ਰੋਗਰਾਮ ਉਹ ਬਣ ਜਾਂਦਾ ਹੈ ਜੀ। ਤੇ ਅੱਜ ਇਸ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਮੱਝ ਦਿਖਾ ਦਾਂਗੇ, ਚੌਥਾ ਸੂਆ ਸੂਈ ਹੈ, ਘਰੇਲੂ ਮੱਝ ਆ, ਬਿਲਕੁਲ ਤਾਜ਼ੀ ਸੂਈ ਹੈ, ਅੱਜ ਮਾਰਨਿੰਗ ਸੂਈ ਹੈ। ਬੱਚਾ ਤੁਸੀਂ ਆ ਵੀਡੀਓ ਦੇ ਵਿੱਚ ਇੱਕ ਵਾਰੀ ਦੇਖ ਸਕਦੇ ਜੀ। ਜੇਰ ਪ੍ਰੋਪਰ ਪੈ ਚੁੱਕੀ ਹੈ ਜੀ। ਜੇਰ ਵੀ ਆਪਾਂ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਦਿਖਾ ਦਾਂਗੇ, ਕਿਉਂਕਿ ਕਿਸੇ ਤਰ੍ਹਾਂ ਦਾ ਕਿਸੇ ਵੀਰ ਦੇ ਮਨ ਦੇ ਵਿੱਚ ਕੋਈ ਡਾਊਟ ਨਾ ਰਵੇ। ਤੇ ਪੂਰੀ ਗੱਲਬਾਤ ਆਪਾਂ ਬਾਈ ਹੋਰਾਂ ਦੇ ਨਾਲ ਕਰ ਲਾਂਗੇ, ਪੂਰੀ ਇਨਫੋਰਮੇਸ਼ਨ ਇਸ ਮੱਝ ਦੀ ਲੈ ਲਾਂਗੇ। ਤੇ ਇਸੇ ਵੀਡੀਓ ਦੇ ਵਿੱਚ ਇੱਕ ਦੋਸਤੋ ਤੁਹਾਨੂੰ ਵੈੜ ਦਿਖਾ ਦਾਂਗੇ, ਤੋਕੜ ਵੈੜ ਆ, ਪੰਜ ਕਿਲੋ ਥੱਲੇ ਦੁੱਧ ਆ। ਸੋ ਕਿਸੇ ਲੋੜਵੰਦ ਵੀਰ ਨੇ ਇਹ ਵੀ ਚੀਜ਼ ਖਰੀਦਣੀ ਆ, ਤੁਸੀਂ ਜ਼ਰੂਰ ਖਰੀਦ ਸਕਦੇ ਜੇ, ਮੁੱਲ ਜਾਇਜ਼ ਹੀ ਹੋਊਗਾ ਪਸ਼ੂ ਦੇ ਹਿਸਾਬ ਨਾਲ, ਪੰਜ ਕਿਲੋ ਦੁੱਧ। ਇਸ ਤੋਂ ਬਾਅਦ ਦੋਸਤੋ ਇੱਕ ਪਹਿਲੇ ਨੰਬਰ ਤੇ ਜਿਹੜੀ ਆਪਾਂ ਇੱਥੋਂ ਸ਼ੁਰੂਆਤ ਕਰਾਂਗੇ, ਮੱਝ ਜਿਹੜੀ ਤੁਹਾਨੂੰ ਦਿਖਾਵਾਂਗੇ, ਚੌਥਾ ਸੂਆ ਸੂਈ ਏ। ਅੱਜ ਤਰੀਕ ਤੁਸੀਂ ਜ਼ਰੂਰ ਨੋਟ ਕਰ ਲਓ, ਸਤਾਈ ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਦਸ ਵਜੇ ਮਾਰਨਿੰਗ ਦਾ ਹੈਗਾ। ਠੀਕ ਹੈ ਜੀ, ਆਜੋ ਕਰਦੇ ਹਾਂ ਗੱਲਬਾਤ ਬਾਈ ਹੋਰਾਂ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਆ ਇਸ ਮੱਝ ਦੀ। ਸੋ ਜਿਸ ਵੀਰ ਨੂੰ ਮੱਝ ਪਸੰਦ ਆਊਗੀ ਦੋਸਤੋ, ਆਪਣਾ ਹੱਕ ਸਮਝ ਕੇ ਤਸੱਲੀ ਆ ਚੁਬਾਈ ਦੋ ਡੰਗ ਇੱਕ ਟਾਈਮ ਜ਼ਰੂਰ ਕਰ ਲਿਓ। ਠੀਕ ਹੈ ਜੀ, ਫਿਲਹਾਲ ਬੌਲੇ ਤੇ ਆ। ਆਜੋ ਜੀ। ਹਾਂਜੀ, ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ? ਠੀਕ ਠਾਕ ਜੀ?
ਠੀਕ ਠਾਕ ਜੀ,
ਸਤਿ ਸ੍ਰੀ ਅਕਾਲ, ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ। ਹਾਂਜੀ ਹਾਂਜੀ,
ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਹਾਂਜੀ
ਅੱਛਾ ਭਾਜੀ, ਮੱਝ ਘਰੇਲੂ ਘਰ ਦੀ ਆਪਣੀ?
ਹਾਂਜੀ ਹਾਂਜੀ ਘਰ ਦੀ ਆ ਜੀ, ਆਪਣੀ ਘਰ ਦੀ ਮੱਝ।
ਠੀਕ ਆ, ਮਤਲਬ ਕਿ ਪਹਿਲਾਂ ਤਿੰਨ ਕੁ ਸੂਏ ਆਪਾਂ ਪੀਤਾ ਦੁੱਧ।
ਹਾਂਜੀ, ਤਿੰਨ ਸੂਏ ਆਪਾਂ ਪੀਤਾ ਘਰ, ਫਿਰ ਜੀ ਲੰਮਾ ਸਮਾਂ ਇਹ ਮਿਲਦੀ ਆ।
ਅੱਛਾ ਜੀ, ਠੀਕ ਆ, ਇੱਕ ਮਹੀਨਾ ਪਹਿਲਾਂ।
ਇੱਕ ਮਹੀਨਾ ਮੈਂ ਪਹਿਲਾਂ ਛੱਡੀ ਮੱਝ। ਹਾਂਜੀ ਹਾਂਜੀ ਤੇ ਇਹਦਾ ਜੀ ਦੁੱਧ ਆਪਾਂ ਚੋਇਆ ਜੇ ਬਾਰਾਂ ਕਿਲੋ ਨੈਟ।
ਠੀਕ ਆ ਜੀ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਆ ਜੀ। ਅੱਗੋਂ ਤੋਂ ਇਹ ਆਪਾਂ ਜਿੰਨਾ ਆਪਾਂ ਸੇਵਾ ਕਰਾਂਗੇ ਓਨਾ ਚੋਵਾਂਗੇ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਤੇ ਚੌਥੇ ਸੂਏ ਮੱਝ ਸੂਈ ਜੇ।
ਚੌਥੇ ਸੂਬੇ ਤੇ ਅੱਜ ਮਾਰਨਿੰਗ ਸੂਈ ਹੈ ਨਾ?
ਹਾਂਜੀ ਹਾਂਜੀ ਹਾਂ, ਚਾਰ ਵਜੇ ਸੂਈ ਤੜਕੇ, ਜੇਰ ਵੀ ਉਹ ਪਈ ਜੇ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਅੱਜ ਚਾਰ ਵਜੇ ਦੋਸਤੋ ਮਾਰਨਿੰਗ ਸਵੇਰ ਸੂਈ ਆ ਤੇ ਜੇਰ ਤੁਹਾਨੂੰ ਆਪਾਂ ਦਿਖਾ ਦਿੰਨੇ ਆ, ਬਿਲਕੁਲ ਜੇਰ ਪ੍ਰੋਪਰ ਪੈ ਚੁੱਕੀ ਆ। ਠੀਕ ਹੈ ਜੀ, ਆਹ ਦੇਖੋ। ਠੀਕ ਆ, ਤੇ ਬਾਰਾਂ ਕਿਲੋ ਨੈਟ ਜਿਹੜਾ ਦੁੱਧ ਦੋਸਤੋ ਪਿਛਲੇ ਸੂਏ ਦੇ ਵਿੱਚ ਚਵਾਈ ਹੋਈ ਆ।
ਆਹ ਕਟਾ ਵਿਖਾ।
ਪਿਛਲੇ ਸੂਏ ਨੂੰ ਅਕੋਰਡਿੰਗ ਮੱਦੇਨਜ਼ਰ ਰੱਖ ਕੇ ਆਪਾਂ ਜਿਹੜਾ ਕੋਈ ਸੌਦਾ ਵੀਰ ਕਰ ਸਕਦਾ, ਬਾਕੀ ਸੇਵਾ ਦਾ ਵਧਾ ਵੀ ਸਕਦੇ ਜੇ। ਠੀਕ ਆ ਜੀ, ਚੰਗੀ ਸੇਵਾ ਹੋਵੇ ਤੇ। ਆਹ ਮਗਰ ਕੱਟਾ ਗਿੱਲਾ ਨਾੜੂ ਬੱਚੇ ਦੇ ਨਾਲ ਆ, ਤੁਸੀਂ ਦੇਖ ਸਕਦੇ ਹੋ। ਠੀਕ ਆ। ਅੱਛਾ, ਕੀ ਮੁੱਲ ਡਿਮਾਂਡ ਇਹਦੀ ਕੀ ਰਹੂਗੀ?
ਮੁੱਲ ਜੀ ਵੇਖੋ, ਆਪਾਂ ਮੁੱਲ ਜੋ ਲੈਣਾ ਉਹ ਮੰਗਣਾ, ਇਹ ਨਹੀਂ ਆਪਣਾ ਵੀ ਮੱਝ ਕਿੰਨੇ ਦੀ ਹੈ ਕਿੰਨੇ ਲਾ।
ਹਾਂਜੀ,
ਆਪਾਂ ਜੀ ਬਹੱਤਰ ਹਜ਼ਾਰ ਰੁਪਈਆ ਮੁੱਲ ਕਰ ਦਾਂਗੇ।
ਬਹੱਤਰ ਹਜ਼ਾਰ ਜੀ।
ਹਾਂਜੀ, ਬਹੱਤਰ ਹਜ਼ਾਰ
ਠੀਕ ਆ, ਉਹਦੇ ਵਿੱਚੋਂ ਕੋਈ ਛੋਟ ਚ ਆਪਾਂ ਮੌਕੇ ਤੇ ਹੋ ਜੂ।
ਛੋੜ ਚਬਾ ਜੀ ਕਰਾਂਗੇ ਜੀ, ਉਹ ਜਦੋਂ ਤੁਸੀਂ ਆਓਗੇ ਉਦੋਂ ਹੋਊਗਾ ਸਭ।
ਬਿਲਕੁਲ ਬਿਲਕੁਲ। ਬਾਕੀ ਇੱਕ ਵਾਰੀ ਦੋਸਤੋ ਪੂਰਾ ਬਾਡੀ ਸਟਰਕਚਰ ਆਪਾਂ ਤੁਹਾਨੂੰ ਇਸ ਮੱਝ ਦਾ ਦਿਖਾ ਦਿੰਦੇ ਆ। ਫੇਸ ਕੁਆਲਿਟੀ ਤੁਸੀਂ ਵੇਖ ਲਓ, ਸਿੰਗਾਂ ਦੀ ਬਣਤਰ ਵੇਖ ਸਕਦੇ ਜੀ। ਠੀਕ ਆ, ਬਿਲਕੁਲ ਪਤਲੇ ਪਿੰਡੇ ਦੀ ਤੇ ਤਾਜ਼ੀ ਸੂਈ ਆ, ਸੂ ਦੇ ਵਿੱਚ ਪਸ਼ੂ ਆ, ਪਰ ਫਿਰ ਵੀ ਫੁੱਲ ਹੈਵੀ ਬਾਡੀ weight ਦੀ ਆ, ਵਜਨ ਵੋਜਨ ਪੂਰਾ।
ਆਹ ਦੇਖੋ ਜੀ, ਉਲਟ ਬਹਿਣੀ ਵਾਲੇ ਪਾਸਿਓਂ ਤੁਸੀਂ ਦੇਖ ਸਕਦੇ ਹੋ, ਥਣ ਥੁਣ ਕਾਫੀ ਸੋਹਣਾ ਸਾਈਜ਼ ਵਿੱਚ ਹੈਗਾ। ਵੇਣ ਬੂਣ ਕਾਫੀ ਵਧੀਆ ਹੈਗੀ ਆ, ਮਿਲਕ ਵੇਨ ਬੜੀ ਮੋਟੀ ਮਿਲਕ ਵੇਨ ਜਿਹੜੀ ਦੋਸਤੋ ਬਿਲਕੁਲ ਵਲ ਖਾਂਦੀ ਹੋਈ ਤੁਹਾਨੂੰ ਨਾਰਮਲੀ ਨਜ਼ਰ ਆ ਜਾਊਗੀ। ਤੇ ਬਾਰਾਂ ਕਿਲੋ ਦਾ ਚਵਾ ਜਿਹੜਾ ਪਿਛਲੇ ਸੂਬਿਆਂ ਦੇ ਵਿੱਚ ਰਿਹਾ ਜਾਂਦਾ, ਇਸ ਬਾਰੇ ਵੀ ਦੋਸਤੋ ਚੰਗੀ ਉਮੀਦ ਕਰ ਸਕਦੇ ਆ। ਥਣ ਥੁਣ ਪੂਰਾ ਕੁਆਲਿਟੀ ਵਾਲਾ, ਅਗਲੇ ਥਣ ਅਗਲਾ ਸਾਈਜ਼ ਵਿੱਚ ਤੇ ਮਗਰਲਾ ਮਗਰਲੇ ਬਿਲਕੁਲ ਸਾਈਜ਼ ਬਰਾਬਰ ਹੈ ਜੀ। ਖੋਲ ਕੇ ਤੋਰ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਗੱਲਬਾਤ ਵਧੇਰੇ ਸਮਝ ਆ ਜਾਊਗੀ ਤੁਹਾਨੂੰ। ਆਹ ਲਓ ਜੀ, ਲਓ ਜੀ, ਖੋਲ ਕੇ ਭਾਜੀ ਪਰਮਜੀਤ ਦਿਖਾਓ ਜੀ। ਬਾਕੀ ਥਣ ਲੇਵਾ ਬਿਲਕੁਲ ਪੱਧਰ ਵਿਖਾਲਾ, ਬੈਕ ਸਾਈਡ ਤੋਂ ਦੇਖੋ ਲੇਵੇ ਆਰਡਰ ਦੀ ਬਿਲਕੁਲ ਪੱਧਰ। ਅੱਛਾ, ਮਾਰਨਿੰਗ ਕੋਈ ਚਵਾਈ ਬੌਲੇ ਦੇ ਵਿੱਚ ਕੀਤੀ ਸੀਗੀ? ਚਵਾਈ ਕੀਤੀ ਮਾਰਨਿੰਗ?
ਹਾਂਜੀ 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 ਚੋਇਆ ਜੀ, ਸਵੇਰੇ ਚਾਰ ਕਿਲੋ ਬੋਲਾ ਚੋਇਆ।
ਕੋਈ ਚਾਰ ਕਿਲੋ ਬੌਲਾ ਚੋਇਆ ਜੀ।
ਇਹ ਕੁਛ ਕੱਟੀ ਨੂੰ ਚੰਗਾਇਆ ਜੀ।
ਠੀਕ ਆ ਜੀ, ਠੀਕ ਆ, ਕੋਈ ਗੱਲ ਨਹੀਂ।
ਚਾਰ ਵਜੇ ਸੂਈ ਤੇ।
ਹੂੰ ਲਓ ਜੀ, ਆਹ ਦੇਖੋ ਜੀ, ਠੀਕ ਆ ਜੀ। ਬਾਕੀ ਹਾਈਟ ਕੱਦ ਜਿਹੜਾ ਦੋਸਤੋ ਮੀਡੀਅਮ ਹਾਈਟ ਦੇ ਵਿੱਚ ਤੁਸੀਂ ਮੰਨ ਸਕਦੇ ਜੇ ਹੈ, ਫੁੱਲ ਬਟਾ ਵਜਨਦਾਰ ਆ, ਪੂਰੀ ਵਜਨ ਵਾਲੀ ਆ, ਲੋਡ ਲੂਡ ਫੁੱਲ ਹੈਗਾ। ਸੋ ਪਤਲੀ ਚਮੜੀ ਆ ਪੱਕੀ, ਅਡਰ ਕੁਆਲਿਟੀ ਕਾਫੀ ਸੋਹਣੀ ਆ। ਠੀਕ ਹੈ ਜੀ, ਆਹ ਦੇਖੋ, ਦੁੱਧ ਪਾ ਦੇਊਗੀ ਨਾਰਮਲ ਮੱਝ, ਜਿੰਨਾ ਵੀਰ ਦੱਸ ਰਿਹਾ ਵੀ ਬਾਰਾਂ ਕਿਲੋ, ਹੋ ਸਕਦਾ ਬਾਰਾਂ ਤੋਂ ਪਲੱਸ ਦੀ ਉਮੀਦ ਵੀ ਕਰ ਸਕਦੇ ਆ। ਚੰਗੀ ਸੇਵਾ ਦੇ ਬਾਰਾਂ ਲੀਟਰ ਜਿਹੜਾ ਦੋਸਤੋ, ਵੈਸੇ ਮੱਝ ਨੂੰ ਕੁਛ ਆਂਦਾ ਨਹੀਂਗਾ। ਬਾਕੀ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ। ਠੀਕ ਆ ਜੀ। ਚਵਾ ਜਿਹੜਾ, ਅੱਛਾ ਭਾਜੀ ਪਰਮਜੀਤ, ਚਵਾ ਕਿੱਦਾਂ ਇਹਨੂੰ, ਮਤਲਬ ਕਿ ਹੈ ਧਾਰ ਧੂਰ ਪੋਲੀ ਹੈ?
ਚਵਾ ਚਵਾ ਜੀ ਪੋਲੀ ਵਧੀਆ, ਜਦੋਂ ਮਰਜ਼ੀ ਤੁਸੀਂ ਆਦੀ ਚੋ ਚੈੱਕ ਕਰ ਦਿਓ, ਕੋਈ ਭੂਰ ਛੱਟਾ ਨਹੀਂਗਾ।
ਅੱਛਾ ਜੀ, ਅੱਛਾ ਹਾਂਜੀ, ਠੀਕ ਹੈ ਜੀ।
ਚਵਾ ਪੂਰਾ ਵਧੀਆ ਜੀ। ਜਾਂਦੇ ਜੇ ਧਾਰਾ ਮਾਰ ਕੇ ਵਿਖਾ ਦਿੰਦੇ।
ਅੱਛਾ ਜੀ, ਜ਼ਰੂਰ ਦਿਖਾ ਦਿਓ ਜੀ।
ਹਾਂਜੀ, ਚਲ ਚਲੋ ਵਿਖਾ ਦਿਓ।
ਲਿਆਓ ਜੀ, ਬੱਚੇ ਨੂੰ ਲਾ ਕੇ ਮਾੜਾ ਦਿਖਾਈ ਦੇਈਏ ਜੀ। ਲਿਆਓ ਜੀ, ਜੇ ਚਲੋ ਆਹ ਲਓ ਜੀ,
ਭਾਂਡਾ ਰੱਖਾ ਤੁਹਾਡੇ ਥੱਲੇ।
ਆਹ ਲਓ ਜੀ, ਆਹ ਅਗਲੇ ਆਹ ਅਗਲੇ ਥਣਾਂ ਦਾ ਵੇਖੋ ਜੀ। ਨੰਬਰ ਇੱਕ ਜਿਹੜੀ ਦੋਸਤੋ ਚਵਾਈ ਆ, ਠੀਕ ਆ ਜੀ, ਬੌਲੇ ਦੇ ਵਿੱਚ, ਤੇ ਕੋਈ ਭੂਰ ਨਹੀਂ, ਕੋਈ ਛਟਾ ਨਹੀਂ, ਕਿਸੇ ਤਰ੍ਹਾਂ ਦਾ ਕੋਈ ਲਾਂਭੇ ਵਾਲੀ ਗੱਲ ਨਹੀਂ।
ਚੱਲ ਨਾ।
ਮੇਰਾ ਵੀਰ ਤੁਸੀਂ ਬੇਸ਼ੱਕ ਨਿਧੜਕ ਜਿਹੜਾ ਦੋਸਤੋ ਸੌਦਾ ਕਰ ਸਕਦੇ ਜੇ। ਮੁੱਲ ਬਹੱਤਰ ਹਜ਼ਾਰ ਕੀਤੀ ਨਾ ਡਿਮਾਂਡ ਜੀ?
ਹਾਂਜੀ ਹਾਂਜੀ, ਬਹੱਤਰ ਹਜ਼ਾਰ ਜੀ।
ਠੀਕ ਹੈ ਜੀ, ਵਿੱਚੋਂ ਛੋਟ ਛੱਪਾ ਮੌਕੇ ਤੇ ਹੋ ਜੂ ਜੀ, ਜਿੰਨਾ ਵੀ ਹੋ ਸਕਦਾ ਜ਼ਰੂਰ ਕਰ ਦਿਓ।
ਬ ਚਲੋ ਜੀ, ਕਰ ਦਿਆਂਗੇ ਕੋਈ। ਹਾਂਜੀ ਹਾਂਜੀ, ਕਰਾਂਗੇ ਜੀ।
ਠੀਕ ਆ। ਤੇ ਇਸ ਤੋਂ ਬਾਅਦ ਭਾਈ ਪਰਮਜੀਤ ਸਿੰਘ, ਇੱਕ ਆਪਣੇ ਕੋਲ ਆ ਬੈੜ ਆ ਗਈ ਹੈ ਜੀ, ਇਹਦੀ ਕੀ ਡਿਟੇਲ ਆ?
ਹਾਂਜੀ
ਇਹ ਸਮਾਂ ਤੈਨੂੰ ਮੈਨੂੰ ਲੱਗਦਾ ਵੀ ਕਾਫੀ ਲੰਬਾ ਹੋ ਗਿਆ ਸੂਈ ਨੂੰ।
ਹਾਂਜੀ ਹਾਂਜੀ।
ਦੁੱਧ ਕਿੰਨਾ ਚਵਾ ਦਾਂਗੇ?
ਦੁੱਧ ਜੀ ਇਹਦਾ ਨੈਟ ਜਿਹੜਾ ਕੰਡੇ ਤੇ ਤੋਲਵਾ ਪੰਜ ਲੀਟਰ।
ਪੰਜ ਲੀਟਰ ਆ ਜੀ।
ਹਾਂਜੀ, ਤੇ ਹਾਂ, ਦੋਵੇਂ ਡੰਗ ਵਧੀਆ, ਬਸ ਕੋਈ ਇਹਨੂੰ ਜੂੜ ਨਹੀਂ ਕੋਈ।
ਦੋਵੇਂ ਡੰਗ ਮਿਲਦੀ ਹੈ? ਦੋਵੇਂ ਟਾਈਮ ਮਿਲਦੀ ਹੈ। ਸੂਆ ਕਿੰਨਵਾਂ, ਦੂਜਾ ਸੂਈ ਸੀ ਕਿ ਤੀਜਾ?
ਹਾਂ, ਦੂਜਾ ਦੂਜਾ ਸੂਆ ਸੂਈ ਬਣੀ।
ਦੂਜਾ। ਅੱਗੇ ਬਣੀ ਬੁਣੀ ਹੈਗੀ ਜਾਂ ਨਹੀਂ?
ਵੈਸੇ ਟੀਕਾ ਭਰਾਇਆ ਹੈਗਾ, ਹੋ ਗਏ ਵੀਹ ਕੁ ਦਿਨ, ਤੇ ਅਜੇ ਕੋਈ ਚੈੱਕ ਪਾਸ ਨਹੀਂ ਹੈਗੀ।
ਅੱਛਾ, ਅੱਛਾ, ਚੈੱਕ ਪਾਸ ਨਹੀਂ ਆਉਂਦੀ ਆ ਵੀਹ ਕੁ ਦਿਨਾਂ ਦਾ।
ਹਾਂ, ਨਹੀਂ ਜੀ, ਚੈੱਕ ਪਾਸ ਨਹੀਂ ਆਉਂਦੀ।
ਚਲੋ ਇੰਨਾ ਵੀ ਦੱਸਣਾ ਫਰਜ਼ ਬਣਦਾ ਜੇ ਏ ਆਈ ਕਰਵਾਈ ਹੈ ਤੇ।
ਹਾਂਜੀ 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 ਹਾਂਜੀ
ਠੀਕ ਹੈ ਜੀ, ਉਹ ਤਾਂ ਹੁੰਦਾ ਵੀ ਅਗਲੇ ਨੂੰ ਚਲੋ ਹੁੰਦਾ ਵੀ ਜੇ ਲੱਕ ਕਿਸਮਤ ਆ ਜੇ ਨਿਕਲ ਆਵੇ।
ਹਾਂਜੀ ਹਾਂਜੀ
ਠੀਕ ਆ, ਇਹ ਵੀ ਤੋਰ ਕੇ ਖੋਲ ਕੇ ਜੀ। ਬਾਕੀ ਚਾਰੇ ਥਣ ਚੱਲਦੇ ਨਾ ਵਧੀਆ ਜੀ?
ਹਾਂਜੀ ਹਾਂਜੀ, ਚੱਲ ਚੱਲ।
ਠੀਕ। ਚਾਰੇ ਥਣ ਜਿਹੜਾ ਦੋਸਤੋ ਬਰਾਬਰੂ ਬਿਲਕੁਲ ਇੱਕ ਨੰਬਰ ਆ, ਚੱਲਦੇ ਚਾਰੇ ਥਣ ਨੇ। ਸੋ ਕੋਈ ਵੀ ਆਵੇ ਆਪਦੀ ਤਸੱਲੀ ਕਰ ਸਕਦੇ ਜੇ। ਪੰਜ ਕਿਲੋ ਦੁੱਧ ਜਿਹੜਾ ਹਾਜ਼ਰ।
ਠੀਕ ਹੈ। ਅੱਗੇ ਬਣੀ ਨੂੰ ਬੇਸ਼ੱਕ ਵੀਹ ਬਾਈ ਦਿਨ ਜਿਹੜਾ ਏ ਆਈ ਹੋਈ ਨੂੰ ਹੋਏ ਆ, ਸੋ ਹਜੇ ਚੈੱਕ ਪਾਸ ਵਿੱਚ ਨਹੀਂ ਆਉਂਦੀ ਕਿ ਫਿਲਹਾਲ ਤੁਹਾਨੂੰ ਜਿਹੜਾ ਦੋਸਤੋ ਵੇਰਵਾ ਇੱਕ ਜ਼ਰੂਰ ਪਾ ਦਿੱਤਾ, ਕਿਉਂਕਿ ਜਿਹੜੀ ਏ ਆਈ ਹੋਈ ਹੋਵੇ ਉਹਦਾ ਵੇਰਵਾ ਪਾ ਸਕਦੇ ਵੀ ਇੰਨੇ ਕੁ ਦਿਨਾਂ ਦੀ ਜਿਹੜੀ ਏ ਆਈ ਹੋਈ ਆ। ਇਸ ਕਰਕੇ ਦੋਸਤੋ ਕੋਈ ਚੈੱਕ ਪਾਸ ਦੇ ਵਿੱਚ ਚਲੋ ਪਸ਼ੂ ਨਹੀਂ ਆਉਂਦਾਗਾ, ਬਾਕੀ ਅੱਗੇ ਕਿਸੇ ਵੀਰ ਦਾ ਇਲਾਕਾ ਕਿਸਮਤ ਅਜੇ ਨਿਕਲ ਆਉਂਦੀ ਆ। ਫਿਲਹਾਲ ਅੱਜ ਪੰਜ ਕਿਲੋ ਦੁੱਧ ਦੇ ਹਿਸਾਬ ਨਾਲ ਜਿਹੜਾ ਸੌਦਾ ਤੁਸੀਂ ਕਰ ਲਿਓ, ਠੀਕ ਆ। ਠੀਕ ਹੈ ਜੀ। ਇਹਦਾ ਮੁੱਲ ਕੀ ਫਿਰ ਕਰਦੇ ਆ ਜੀ, ਕੀ ਰਹੂਗਾ?
ਇਹਦਾ ਜੀ ਮੁੱਲ ਮੰਗਣ ਨੂੰ ਜੋ ਆਪਾਂ ਮਰਜ਼ੀ ਮੰਗੀਏ, ਦਸ ਹਜ਼ਾਰ ਰੁਪਏ ਦੇ ਦਿਆਂਗੇ।
ਹਾਂਜੀ, ਦਸ ਹਜ਼ਾਰ ਚ।
ਹਾਂਜੀ।
ਲਓ ਜੀ, ਇਹ ਦਸ ਹਜ਼ਾਰ ਚ ਹੋ ਜੂਗੀ। ਤੇ ਨੰਬਰ ਆਪਣੇ ਸੰਪਰਕ ਜ਼ਰੂਰ ਬੋਲ ਕੇ ਦੱਸ ਦਈਏ ਜੀ। ਕੰਟੈਕਟ ਨੰਬਰ ਆਪਣੇ ਕਿੰਨੇ ਆ ਜੀ?
ਨੰਬਰ।
ਬੋਲ ਦਿਓ ਨੰਬਰ ਜੀ।
ਨੜਿਨਵੇਂ ਇੱਕ ਚੁਤਾਲੀ ਜ਼ੀਰੋ ਸਤਾਰਾਂ ਤਰਵੰਜਾ।
ਨੜਿਨਵੇਂ ਇੱਕ ਚੁਤਾਲੀ
ਹਾਂਜੀ, ਜ਼ੀਰੋ ਸਤਾਰਾਂ ਤਰਵੰਜਾ।
ਜ਼ੀਰੋ ਸਤਾਰਾਂ ਤਰਵੰਜਾ। ਇਹ ਦੋਸਤੋ ਨੰਬਰ ਨੇ ਵੀਰ ਹੋਰਾਂ ਦੇ। ਇਹਨਾਂ ਨੰਬਰਾਂ ਤੇ ਤੁਸੀਂ ਜਿਹੜੀ ਕਾਲ ਕਰ ਸਕਦੇ ਜੇ, ਕੰਟੈਕਟ ਕਰ ਸਕਦੇ ਜੇ। ਪਸ਼ੂ ਦੋ ਸੀ ਅੱਜ ਇਸੇ ਘਰੋਂ, ਦੋਵੇਂ ਤੁਹਾਨੂੰ ਦਿਖਾਤੇ ਆ। ਜਿਸ ਵੀਰ ਨੂੰ, ਜਿਸ ਕਿਸਾਨ ਫਾਰਮਰ ਵੀਰ ਨੂੰ ਪਸੰਦ ਆਊਗਾ ਪਸ਼ੂ, ਆਪਦੀ ਤਸੱਲੀ ਨਾਲ ਨਰਕ ਪਰਖ ਤੁਸੀਂ ਕਰ ਲਿਓ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।